ਹਾਂਜੀ ਭੈਣ ਜੀ, ਕੀ ਨਾਂ ਜੀ ਆਪਣਾ?
ਮੇਰਾ ਨਾਂ ਜਸਪ੍ਰੀਤ ਆ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ ਜੀ?
ਮੈਂ ਫਤਿਹਗੜ੍ਹ ਟਾਊਨ ਚੂੜੀਆਂ।
ਤੇ ਅੱਜ ਆਪਾਂ ਮੋਗੇ ਦੇ ਕਸਬਾ ਅਜੀਤਵਾਲ 'ਚ ਬੈਠੇ ਹਾਂ ਜੀ।
ਹਾਂਜੀ।
ਇੱਕ ਮੁੱਲਾਂਪੁਰ ਤੋਂ ਆਏ ਸੁਰਜੀਤ ਸਿੰਘ, ਉਹਨਾਂ ਨੇ ਸਾਨੂੰ ਕਿਹਾ ਜੀ ਵੀ 3,20,000 ਰੁਪਇਆ ਵੀ ਉਹਨਾਂ ਨੂੰ ਬਾਹਰ ਭੇਜਣ ਦੇ ਮਾਮਲੇ ਦੇ ਵਿੱਚ ਲਿਆ ਜੀ।
ਨਹੀਂ ਜੀ, 3 ਲੱਖ ਦੀ ਵੀਹ, 3 ਲੱਖ ਨਹੀਂ ਗਾ।
ਨਹੀਂ, ਉਹਨਾਂ ਕੋਲੇ ਸਟੇਟ, ਚਲੋ ਭੈਣ ਜੀ, ਗੱਲ ਇਹ ਆ ਵੀ ਉਹਨਾਂ ਕੋਲੇ ਸਟੇਟਮੈਂਟਾਂ ਨੇ ਜਿਹੜੀਆਂ ਗੂਗਲ ਪੇ ਹੋਏ ਪੈਸਿਆਂ ਦੀਆਂ।
ਹਾਂਜੀ।
ਉਹ ਕਲੀਅਰ ਹੈ ਕਿ ਉਹ 3 ਲੱਖ 20, 19,000 ਰੁਪਇਆ ਬਣਦਾ ਵਾ। ਤੇ ਉਹ ਹਾਂ, 3,19,000 ਰੁਪਇਆ ਬਣਦਾ।
ਨਹੀਂ, 3 ਲੱਖ ਨਹੀਂ ਗਾ ਜੀ।
ਚਲੋ ਗੱਲ ਇਹ ਆ ਵੀ ਉਹ ਤਾਂ ਜਦੋਂ ਆਪਾਂ ਤੁਹਾਡੇ ਸਾਹਮਣੇ ਸਟੇਟਮੈਂਟਾਂ ਰੱਖਤੀਆਂ, ਉਹ ਤਾਂ ਗੱਲ ਕਲੀਅਰ ਹੋ ਜਾਣੀ ਹੈ ਨਾ।
ਨਹੀਂ, ਨਹੀਂ, ਮੈਂ
ਤੁਸੀਂ ਕਹਿੰਦੇ ਹੋ ਵੀ 2.5 ਲੱਖ ਰੁਪਇਆ।
ਜੀ, ਹਾਂ ਜੀ, ਹਾਂਜੀ।
ਤੁਸੀਂ 2.5 ਲੱਖ ਰੁਪਇਆ ਕਹਿੰਦੇ ਹੋ, ਇੱਧਰ ਕੈਮਰੇ ਵੱਲ ਦੇਖ ਕੇ ਗੱਲ ਕਰੋ ਜੀ। ਤੁਸੀਂ 2.5 ਲੱਖ ਰੁਪਇਆ ਕਹਿੰਦੇ ਹੋ।
ਹਾਂਜੀ ਵੀਰ ਜੀ।
ਵੀ 2.5 ਲੱਖ ਰੁਪਇਆ ਦੇਣਾ, ਉਹ 3 ਲੱਖ 20 ਦੀ ਸਟੇਟਮੈਂਟ ਦਿੰਦਾ, ਚਲੋ ਹੈਗੀ ਵੀ ਆ ਉਹਦੇ ਕੋਲੇ, ਮੈਂ ਦੇਖੀ ਵੀ ਆ, ਠੀਕ ਆ ਜੀ। ਤੇ ਹੁਣ ਉਹ ਕਹਿੰਦਾ ਜੀ ਵੀ ਮੈਂ ਪੈਸੇ ਵਾਪਸ ਕਰਵਾਉਣੇ ਆ, ਤੇ ਤੁਸੀਂ ਉਹਦੇ ਪੈਸੇ ਕਦੋਂ ਵਾਪਸ ਕਰਦੇ ਹੋ ਜੀ? ਤੇ ਫਿਰ ਹੁਣ ਕੀ ਗੱਲ ਹੋਈ ਜੀ, ਫਿਰ ਤੁਹਾਡਾ ਫਰਕ ਕਿਉਂ ਪਿਆ?
ਫਰਕ ਪਿਆ ਏ, ਮੈਂ ਪਾਪਾ ਦੇ ਪੈਸਿਆਂ ਦੇ ਮਗਰ ਭੱਜਣ ਲੱਗ ਗਈ। ਮੈਂ ਉੱਥੇ ਗਾਜ਼ੀਆਬਾਦ ਵੀ ਮੈਂ ਪਾਪਾ ਦੇ ਪੈਸਿਆਂ ਦੇ ਮਗਰ ਜਾਣ ਲੱਗ ਗਈ।
ਹਾਂ ਜੀ।
ਤੇ ਬਸ ਉੱਥੇ ਮੈਨੂੰ 20 ਦਿਨ ਲੱਗ ਜਾਣ, ਮਹੀਨਾ ਲੱਗ ਜੇ, ਮੈਂ ਪਾਪਾ ਦੇ ਕੋਈ, ਮੈਂ ਏਜੰਟ ਨਹੀਂ ਕੋਈ, ਮੈਨੂੰ ਤਾਂ ਪੜ੍ਹਨਾ ਨਹੀਂ ਆਉਂਦਾ ਗਾ।
ਅੱਛਾ ਜੀ।
ਮੈਂ ਤਾਂ ਸਿਰਫ, ਮੈਂ ਤਾਂ ਪਾਪਾ ਦੇ ਪੈਸਿਆਂ ਦੇ ਮਗਰ ਹੀ ਗਈ ਹਾਂ ਵੀਰ ਜੀ।
ਯਾਨੀ ਜਿਹੜੇ ਤੁਸੀਂ ਮੰਨ ਲਓ ਵੀ ਉਹ ਬਾਈ ਕਹਿੰਦਾ, ਸੁਰਜੀਤ ਕਹਿੰਦਾ ਮੁੱਲਾਂਪੁਰ ਵਾਲਾ ਵੀ 3,20,000 ਰੁਪਏ ਉਹ ਕਹਿੰਦਾ ਮੇਰੇ ਤੋਂ ਲਿਆ।
ਨਹੀਂ।
ਉਹ ਤੁਸੀਂ, ਚਲੋ ਤੁਸੀਂ 2.5 ਲੱਖ ਕਹਿੰਦੇ ਹੋ ਵੀ 2.5 ਲੱਖ ਰੁਪਇਆ ਆਇਆ।
2 ਲੱਖ ਤਾਂ ਜ਼ਰੂਰ ਆ।
ਚਲੋ ਮੰਨ ਲਓ ਚਾਹੇ 2, 2.5, 3, ਉਹ ਤਾਂ ਦੇਖ
ਦੇਣਦਾਰ ਆ ਵੀਰ ਜੀ, ਆਪਾਂ ਹੱਥ ਜੋੜ ਕੇ ਕਹਿੰਦੇ ਆ, ਠੀਕ ਹੈ ਨਾ, ਮੈਂ ਪੈਸਾ ਨਹੀਂ ਰੱਖਦੀ ਕੋਈ।
ਕਦੋਂ ਤੱਕ ਉਹਨਾਂ ਦੇ ਪੈਸੇ ਵਾਪਸ ਹੋ ਜਾਣਗੇ ਜੀ ਫਿਰ?
ਹੈਂ?
ਕਦੋਂ ਕੁ ਤੱਕ ਪੈਸੇ ਵਾਪਸ ਹੋ ਜਾਣਗੇ?
ਵੇਖ, ਮੇਰੇ ਸਾਲ ਲੱਗ ਜੇ, 6 ਮਹੀਨੇ ਲੱਗ ਜਾਣ, ਮੈਂ ਦੇਊਂਗੀ ਜ਼ਰੂਰ।
ਤੇ ਫਿਰ ਤੁਸੀਂ ਸਾਨੂੰ, ਅੱਜ ਤਰੀਕ ਹੈਗੀ ਆ ਜੀ 29?
ਹਾਂਜੀ।
29/5/2024, 24 ਹੈ ਜੀ, ਹੈ ਨਾ? ਹਾਂ, 2024। ਤੇ ਤੁਸੀਂ ਫਿਰ ਚੈੱਕ ਸਾਨੂੰ ਕਦੋਂ ਦਿੰਦੇ ਹੋ ਜੀ?
ਚੈੱਕ ਤੁਹਾਨੂੰ ਦੇ ਦੂੰਗੀ, ਦੇ ਦੂੰਗੀ 8, 29 ਅੱਜ।
ਹਾਂ, 29 ਤਰੀਕ ਹੋ ਗਈ ਜੀ ਅੱਜ।
10 ਤਰੀਕ ਨੂੰ ਦੇ ਦਿਓ।
ਨਹੀਂ, ਚੈੱਕ ਨਾ ਤੁਸੀਂ 10 ਨੂੰ ਦਿਓ, ਚੈੱਕ ਸਾਨੂੰ ਪਹਿਲਾਂ ਹੀ ਦੇ ਦਿਓ।
ਨਹੀਂ ਵੀਰ ਜੀ, ਮੈਂ 10 ਤਰੀਕ
ਚੈੱਕ ਪੈਸੇ ਤੁਸੀਂ, ਆਪਾਂ ਉਹਦੇ ਚੈੱਕ ਤੇ ਡੇਟ ਪਾ ਲਾਂਗੇ, ਕੋਈ ਚੱਕਰ ਨਹੀਂ। ਤੁਹਾਡੇ ਸਾਹਮਣੇ ਤਾਂ ਆਪਾਂ, ਠੀਕ ਆ, ਪਾ ਲਾਂਗੇ, ਡੇਟ ਪਾ ਲਾਂਗੇ। ਚੈੱਕ ਸਾਨੂੰ ਤੁਸੀਂ ਅੱਜ ਦੇ ਦਿਓ, ਕੱਲ੍ਹ ਨੂੰ ਦੇ ਦਿਓ ਫਿਰ।
ਅੱਜ ਨਹੀਂ ਵੀਰ ਜੀ, ਜਾਂ 4 ਦਿਨ ਅੜਕ ਜਾਓ।
ਓਕੇ।
4 ਦਿਨਾਂ ਦਾ ਕੰਮ।
ਸੁਰਜੀਤ ਸਿੰਘ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ ਜੀ?
ਮੁੱਲਾਂਪੁਰ ਦੇ ਜੀ।
ਅੱਜ ਤੁਸੀਂ ਪੱਤਰਕਾਰਾਂ ਨੂੰ ਬੁਲਾਇਆ, ਕੀ ਕਹਿਣਾ ਚਾਹੁੰਦੇ ਹੋ ਜੀ?
ਅਸੀਂ ਇਸ ਕਰਕੇ ਬੁਲਾਇਆ ਜੀ, ਸਾਨੂੰ ਅਖਬਾਰ 'ਚ ਐਡ ਵੇਖੀ ਜਨਾਨੀ ਦੀ ਜੀ, ਉਹਨੇ ਮੈਨੂੰ ਕਿਹਾ ਜੀ ਮੈਂ ਤੈਨੂੰ ਬਾਹਰ ਭੇਜ ਦੇਣੀ ਹੈ। ਅਸੀਂ ਨੰਬਰ ਅਖਬਾਰ ਲਿਆ ਤੇ ਮੁੜ ਕੇ ਇਹਦੇ ਨਾਲ ਸਾਡਾ ਤਾਲਮੇਲ ਹੋ ਗਿਆ। ਸਾਨੂੰ ਕਹਿੰਦੀ ਵੀ ਸਾਨੂੰ ਇੰਨੇ ਪੈਸੇ ਦੇ ਦੇ, ਤੇਰੇ ਕਾਗਜ਼ ਤਿਆਰ ਕਰਕੇ ਤੈਨੂੰ ਬਾਹਰ ਭੇਜ ਦੇਣੀ ਹੈ।
ਕੌਣ ਸੀ ਜਨਾਨੀ ਜੀ?
ਉਹ ਹੋ ਗਿਆ ਜੀ, ਜਸਪ੍ਰੀਤ ਕੌਰ ਅਜੀਤਵਾਲ ਦੀ।
ਅੱਛਾ ਜੀ, ਫਿਰ ਕੀ ਹੋਇਆ ਜੀ?
ਫਿਰ ਜੀ ਉਹਨਾਂ ਨੂੰ ਅਸੀਂ ਕਾਗਜ਼ ਦਿੱਤੇ ਸਾਰੇ ਦਾ ਸਰਟੀਫਿਕੇਟ ਦਿੱਤੇ ਤੇ ਉਹਨੂੰ ਕਾਗਜ਼ ਦਿੱਤੇ ਤੇ ਉਹਨੂੰ ਪੈਸੇ ਮੰਗੇ ਮੇਰੇ ਤੋਂ 4.5 ਲੱਖ ਰੁਪਈਆ। ਕਹਿੰਦੇ ਵਿੱਚੋਂ 3 ਲੱਖ ਤੇ 20 ਹਜ਼ਾਰ ਰੁਪਈਆ ਮੇਰਾ ਉਹਦੇ ਲਈ ਪਹੁੰਚ ਗਿਆ। ਹੁਣ ਮੈਂ ਕਿਹਾ ਜੀ ਮੈਂ ਛੱਡੋ ਪਰਾਂ, ਮੇਰੇ ਤੁਸੀਂ ਤੇ ਬਾਹਰ ਨਹੀਂ ਭੇਜ ਸਕਦੇ, ਮੇਰੇ ਪੈਸੇ ਵਾਪਸ ਦੇ ਦਿਓ। ਤੇ ਉੱਤੋਂ ਮੇਰੇ ਤੇ ਉਲਟਾ ਦਬਕਾਉਂਦੀ ਤੇ ਭਕਾਉਂਦੀ ਤੇ ਉੱਤੋਂ ਕੇਸ ਕਦੀ ਕਦੀ ਕਹਿੰਦੀ ਤੇ ਤੈਂ ਕਰ ਦੇ, ਤੈਨੂੰ ਐਂ ਫਸਾ ਦਿਆਂ, ਕਦੀ ਐਂ ਫਸਾ ਦਾਂਗੀ। ਤੇ ਇਸ ਕਰਕੇ ਜੀ ਮੈਂ ਪੱਤਰਕਾਰ ਨੂੰ ਇਸ ਕਰਕੇ ਸੱਦਿਆ ਜੀ, ਮੇਰੀ ਇਨਸਾਫ ਦਿੱਤਾ ਜਾਵੇ ਮੈਨੂੰ।
ਠੀਕ ਜੀ।
ਜਿਹੜੇ ਤੁਸੀਂ ਪੈਸੇ ਦਿੱਤੇ ਆ, ਉਹ ਕਿੱਦਾਂ ਦਿੱਤੇ ਆ ਜੀ? ਉਹਨੂੰ
ਉਹੀ ਕੈਸ਼ ਨਹੀਂ ਜੀ, ਗੂਗਲ ਪੇ ਪਾਇਆ। ਅਨਿਲ ਅਰੋੜਾ ਮੁੱਲਾ ਬਾਘੇ ਪੁਰਾਣੇ ਦਾ ਬੰਦਾ, ਦੁਕਾਨ ਤੇ ਪਏ, ਉੱਥੋਂ ਗੱਲ ਕਰਕੇ ਵੀ ਪੈਸੇ ਮੈਨੂੰ ਮਿਲ ਗਏ, ਹਾਂਜੀ ਮਿਲ ਗਏ ਆ। ਫਿਰ ਉਹ ਲੈ ਜਾਂਦੀ ਸੀ ਉੱਥੋਂ ਪੈਸੇ।
ਕਿੰਨੇ ਕਿੰਨੇ ਪੈਸੇ?
ਕਦੀ 10,000, ਕਦੀ 20,000, ਕਦੀ 25,000, ਕਦੀ 30,000, ਕਦੀ 40,000, ਇਸ ਤਰ੍ਹਾਂ ਮੇਰੇ ਤੋਂ ਪੈਸੇ ਮੰਗਦੀ ਸੀ, ਮੈਂ ਉਵੇਂ ਪਾਉਂਦਾ ਰਿਹਾ। ਅਖੀਰੀ ਲਾਸਟ ਤੇ ਮੇਰੇ ਤੋਂ ਜੀ ਮੈਂ ਪਰੇਸ਼ਾਨ ਹੋ ਗਿਆ ਬਹੁਤ ਜ਼ਿਆਦਾ, ਘਰ ਦੇ ਮੇਰੇ ਨੂੰ ਪਤਾ ਲੱਗ ਗਿਆ, ਉਹ ਮੇਰੇ ਮਰਨ ਨੂੰ ਤੱਕ ਗੱਲ ਪਹੁੰਚ ਗਈ। ਤਾਂ ਕਰਕੇ ਵੀ ਮੈਂ ਆਪ ਨੂੰ ਹੱਤਿਆ ਕਰਨ ਲੱਗਾ ਸੀ। ਇੱਕ ਦਿਨ ਉਹਨੇ ਕਿਹਾ ਕੋਈ ਨਹੀਂ, ਆਪਾਂ ਪੱਤਰਕਾਰ ਬੁਲਾ ਕੇ ਤੁਹਾਡੇ ਇਨਸਾਫ ਦਿਵਾਉਣੇ ਆ। ਇਸ ਕਰਕੇ ਮੈਂ ਰੁਕ ਗਿਆ, ਨਹੀਂ ਤਾਂ ਮੈਂ ਖਤਮ ਹੋ ਜਾਣਾ ਸੀ ਇਹਦੇ ਨਾਲ ਲੱਗ ਕੇ ਜੀ।
ਹੁਣ ਉਹਨਾਂ ਨੇ ਪੈਸੇ ਦੇਣ ਦੀ ਕੋਈ ਹਾਮੀ ਭਰੀ ਜਾਂ ਨਹੀਂ ਜੀ?
ਨਹੀਂ, ਇਹ ਕਦੀ ਹਾਮੀ ਕਰਦੀ, ਕਦੀ ਕੋਈ ਕਹਿੰਦੀ ਐਂ ਲੈ, ਕਦੀ ਐਂ ਲੈ, ਕਦੀ ਕਹਿੰਦੀ ਮੇਰੇ ਬਾਪ ਦੇ ਪੈਸੇ ਆਉਣਗੇ ਫਿਰ ਦੇਵਾਂਗੀ, ਤੇ ਕਦੀ ਕਹਿੰਦੀ ਮੈਂ ਲਏ ਕੋਈ ਨਹੀਂ, ਕਦੀ ਕੁਛ ਕਹਿੰਦੀ, ਕਦੀ ਕੁਛ ਕਹਿੰਦੀ ਜੀ।
ਠੀਕ ਹੈ ਜੀ।
ਹਾਂਜੀ।
ਤੁਸੀਂ ਇਹਦੇ ਸੰਬੰਧ ਵਿੱਚ ਦਰਖਾਸਤ ਦਿੱਤੀ ਹੈ ਜੀ?
ਹਾਂਜੀ, ਇਹ ਦਰਖਾਸਤ ਦਿੱਤੀ ਜੀ ਅਸੀਂ।
ਜੀ।
ਤੇ ਜੇ ਕਹਿੰਦੇ ਚੋਣਾਂ ਤੋਂ ਬਾਅਦ ਤੁਹਾਡੇ ਤੇ ਕਾਰਵਾਈ ਕਰਾਂਗੇ।
ਜੀ।
ਤੇ ਇਸ ਕਰਕੇ ਅਸੀਂ ਪੱਤਰਕਾਰ ਨੂੰ ਪਹਿਲਾਂ ਸੱਦਿਆ, ਇਸ ਕਰਕੇ ਵੀ ਇਹ ਅਖਬਾਰ 'ਚ ਕਢਾ ਦਈਏ ਵੀ ਗਾਂਹ ਕਿਸੇ ਹੋਰ ਨਾਲ ਠੱਗੀ ਨਾ ਮਾਰੇ।